ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਛਪਾਲ ਸਿੰਘ, ਪੰਜਾਬ ਰੋਡਵੇਜ਼ ਹੁਸ਼ਿਆਰਪੁਰ ਡਿਪੂ ਪ੍ਰੈਸ ਸਕੱਤਰ। ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਅੱਜ ਬਹੁਤ ਹੀ ਮੰਦਭਾਗੀ ਜਿਹੜੀ ਆ ਖਬਰ ਸਾਨੂੰ ਤੜਕੇ ਮਿਲੀ ਕਿ ਸਾਡੇ ਸਾਥੀ ਜਿਹੜੇ ਆ ਪੰਜਾਬ ਰੋਡਵੇਜ਼ ਦੇ, ਉਹਨਾਂ ਨੂੰ ਪੰਜਾਬ ਪੁਲਿਸ ਨੇ ਡਿਟੇਨ ਕਰ ਲਿਆ, ਜੋ ਕਿ ਇੱਕ ਪੰਜਾਬ ਸਰਕਾਰ ਦੀ ਬਹੁਤ ਹੀ ਮਾੜੀ ਘਟੀਆ ਕਰਤੂਤ ਆ। ਅਗਰ ਸਾਡੇ ਸਾਥੀ ਜਿਹੜੇ ਆ ਉਹ ਨਾ ਛੱਡੇ ਗਏ ਜਾਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਸਰਕਾਰ ਪਾਉਣਾ ਚਾਹੁੰਦੀ ਆ, ਆਪਣੀਆਂ ਬੱਸਾਂ ਉਹ ਪਾਉਣੀਆਂ ਚਾਹੁੰਦੀ ਆ, ਉਹ ਅਸੀਂ ਨਹੀਂ ਪੈਣ ਦੇਵਾਂਗੇ। ਬੱਸਾਂ ਜਿਹੜੀਆਂ ਪਨ ਬੱਸ ਦੇ ਵਿੱਚ ਰੋਡਵੇਜ਼ ਦੇ ਵਿੱਚ ਸਰਕਾਰ ਪਾਵੇ, ਤਾਂ ਜੋ ਅਸੀਂ ਜਨਤਾ ਨੂੰ ਵੀ ਖਰਾਬ ਨਾ ਕਰੀਏ ਤੇ ਅਸੀਂ ਇੱਥੇ ਦਰੀਆਂ ਵਿਛਾ ਕੇ ਵੀ ਨਾ ਬੈਠੀਏ। ਇੱਕ ਅਪੀਲ ਹੈ ਆਪ ਚੈਨਲ ਦੇ ਜ਼ਰੀਏ ਕਿ ਸਰਕਾਰ ਤੱਕ ਪਹੁੰਚਾਇਆ ਜਾਵੇ ਵੀ ਸਰਕਾਰ ਇਹਨਾਂ ਘਟੀਆ ਕਰਤੂਤਾਂ ਦੇ ਉੱਤੇ ਨਾ ਆਵੇ, ਤਾਂ ਜੋ ਸਰਕਾਰ ਦਾ ਰਵੱਈਆ ਬਹੁਤ ਹੀ ਜ਼ਿਆਦਾ ਘਟੀਆ ਜਿਹੜਾ ਉਹ ਸਾਹਮਣੇ ਆਇਆ ਜੀ। ਇਸ ਤੋਂ ਪਹਿਲਾਂ ਸਰਕਾਰਾਂ ਹੋਰ ਵੀ ਰਹੀਆਂ ਨੇ, ਅਕਾਲੀ ਦਲ ਸਰਕਾਰ ਰਹੀ ਆ, ਕਾਂਗਰਸ ਸਰਕਾਰ ਰਹੀ ਆ, ਤਾਂ ਕਦੇ ਵੀ ਇਦਾਂ ਦਾ ਕੰਮ ਨਹੀਂ ਹੋਇਆ ਜੋ ਆਮ ਆਦਮੀ ਸਰਕਾਰ ਨੇ ਜਿਹੜਾ ਉਹ ਸਾਡੇ ਡਿਟੇਨ ਸਾਥੀ ਕਰਕੇ ਕੀਤਾ ਹੋਇਆ ਜੀ।
ਜਿਹੜਾ ਧਰਨਾ ਹੈ ਜੀ, ਕਿੰਨੇ
ਇਹ ਧਰਨਾ ਜਿਹੜਾ ਸਾਡਾ ਜਿੰਨਾ ਚਿਰ ਅਣਮਿੱਥੇ ਸਮੇਂ ਲਈ ਲੱਗਿਆ ਹੋਇਆ ਹੈ, ਜਿੰਨਾ ਚਿਰ ਸਾਡੇ ਸਾਥੀ ਰਿਹਾ ਨਹੀਂ ਹੁੰਦੇ ਔਰ ਜਿੰਨਾ ਚਿਰ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਹੁੰਦੇ, ਓਨਾ ਚਿਰ ਇਹ ਧਰਨਾ ਜਿਹੜਾ ਉਹ ਲੱਗਾ ਰਹੂਗਾ। ਬੱਸਾਂ ਇਸੇ ਤਰ੍ਹਾਂ ਬੰਦ ਰਹਿਣਗੀਆਂ ਜੀ।
ਅੱਜ ਦਾ ਧਰਨਾ ਜੀ, ਅੱਜ 12 ਵਜੇ ਤੋਂ ਲੈ ਕੇ 2 ਵਜੇ ਤੱਕ ਕਿਲੋਮੀਟਰ ਸਕੀਮ ਦਾ ਜਿਹੜਾ ਟੈਂਡਰ ਆ ਉਹ ਖੁੱਲ੍ਹਣਾ ਸੀਗਾ। ਉਹਦੇ ਸਬੰਧ ਵਿੱਚ ਸਾਡੀਆਂ ਸਵੇਰ ਤੋਂ ਲੈ ਕੇ ਗੇਟ ਰੈਲੀਆਂ ਸੀਗੀਆਂ। ਸਾਡਾ ਇਹ ਬੰਦ ਦਾ ਕੋਈ ਐਲਾਨ ਨਹੀਂ ਸੀਗਾ ਪਹਿਲਾਂ, ਸੂਬਾ ਕਮੇਟੀ ਵੱਲੋਂ ਕਾਲ ਸੀ ਕਿ ਬੰਦ ਨਹੀਂ ਆਪਾਂ ਕਰਨਾ, ਸਾਡੀਆਂ ਗੇਟ ਰੈਲੀਆਂ ਸੀ। ਯਾਨੀ ਕਿ ਸਰਕਾਰ ਨੇ ਰਾਤ ਨੂੰ ਸਾਡੇ ਜਿਹੜੇ ਯੂਨੀਅਨ ਦੇ ਨੁਮਾਇੰਦੇ ਆ, ਸੂਬਾ ਆਗੂ ਆ ਜਿਹੜੇ, ਉਹਨਾਂ ਨੂੰ ਚੱਕੋ ਚਕਾਈ ਦਾ ਜਿਹੜਾ ਦੌਰ ਆ ਉਹ ਇਹਨਾਂ ਨੇ ਕਰਕੇ ਤੇ ਸਾਡੇ ਕੋਲੋਂ ਅੱਜ ਬੰਦ ਕਰਵਾਇਆ। ਇਹ ਸਰਕਾਰ ਦੀ ਆ ਮਾੜੀਆਂ ਘਟੀਆ ਕਰਤੂਤਾਂ ਕਾਰਨ ਸਾਨੂੰ ਬੰਦ ਕਰਨਾ ਪਿਆ ਜੀ।
ਧਰਨਾ ਕਦ ਤੱਕ ਲੱਗਾ ਰਹੇਗਾ?
ਧਰਨਾ ਅਣਮਿੱਥੇ ਸਮੇਂ ਦਾ ਜੀ, ਜਿੰਨਾ ਚਿਰ ਤੱਕ ਸਾਡੇ ਜਿਹੜੇ ਆ ਆਗੂ ਰਿਹਾ ਨਹੀਂ ਕੀਤੇ ਜਾਂਦੇ, ਕਿਲੋਮੀਟਰ ਸਕੀਮ ਦਾ ਟੈਂਡਰ ਰੱਦ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਇਹ ਧਰਨਾ ਜਿਹੜਾ ਨਿਰੰਤਰ ਜਾਰੀ ਰਹੂਗਾ। ਅੱਗੇ ਤੋਂ ਜਿਹੜੀ ਕਾਲ ਹੈ ਹੋਰ ਵੱਡੀ ਹੋ ਸਕਦੀ ਆ ਕਿ ਪੰਜਾਬ ਦੇ ਜਿਹੜੇ ਮੇਨ ਹਾਈਵੇ ਆ ਬੰਦ ਕਰਨ ਦਾ ਐਲਾਨ ਹੋ ਸਕਦਾ, ਜੇਕਰ ਅੱਜ ਕੁਝ ਘੰਟਿਆਂ ਤੱਕ ਸਾਡੇ ਆਗੂ ਆ ਜਿਹੜੇ ਨਾ ਰਿਹਾ ਕੀਤੇ ਤੇ ਇੱਕ ਬਹੁਤ ਵੱਡਾ ਜਿਹੜਾ ਐਕਸ਼ਨ ਉਹ ਉਲੀਕਿਆ ਜਾ ਸਕਦਾ।
ਪਹਿਲਾਂ ਵੀ ਧਰਨੇ ਲਾਉਂਦੇ ਰਹੇ ਆ, ਪਰ ਕਦੀ ਏਦਾਂ ਦਾ
ਜੀ ਧਰਨੇ ਤੇ ਜਿੰਨੀਆਂ ਸਰਕਾਰਾਂ ਆਈਆਂ ਹਰ ਵਾਰੀ ਲੱਗਦੇ ਰਹੇ, ਪਰ ਇਹ ਨਿਕੰਮੀ ਸਰਕਾਰ ਦੇ ਵਾਰੀ ਤੇ ਜਿੰਨੇ ਉਹ ਕਹਿੰਦਾ ਸੀ ਕਿ ਮੈਂ ਆ ਠੇਕੇ ਆਧਾਰਿਤ ਕੰਮ ਆ ਕੋਈ ਰਹਿਣ ਨਹੀਂ ਦੇਣਾ, ਮੈਨੂੰ ਤੇ ਲੱਗਦਾ ਓਨੇ ਵੱਧ ਧਰਨੇ ਲੱਗੇ ਆ। ਸੰਸਦ ਦੇ ਵਿੱਚ ਵੱਡੇ ਵੱਡੇ ਵਾਅਦੇ ਕਰਨ ਵਾਲਾ ਭਗਵੰਤ ਮਾਨ ਅੱਜ ਜਿਹੜੇ ਮੁਲਾਜ਼ਮਾਂ ਅਣਗੌਣੀਆਂ ਤਨਖਾਹਾਂ ਤੇ ਕੰਮ ਕਰਦੇ ਉਹਨਾਂ ਨੂੰ ਚੱਕੋ ਚਕਾਈ ਦਾ ਦੌਰ ਜਾਰੀ ਕਰਾਤਾ ਇਹਨੇ। ਆਹ ਨਹੀਂ ਹੋਇਆ ਸੀ ਕਿ ਇੰਨੀਆਂ ਸਰਕਾਰਾਂ ਆਈਆਂ ਗਈਆਂ, ਕਿਸੇ ਨੇ ਯੂਨੀਅਨ ਦਾ ਆਗੂ ਰਾਤੋਂ ਰਾਤ ਘਰ 'ਚ ਨਜ਼ਰਬੰਦ ਕਰਤੇ ਆ, ਕਈਆਂ ਨੂੰ ਥਾਣੇ 'ਚ ਰੱਖਿਆ। ਸਾਨੂੰ ਪਤਾ ਨਹੀਂ ਸਾਡੇ ਮੈਂਬਰ ਹੈ ਕਿੱਥੇ, ਸਾਡੇ ਜਿਹੜੇ ਪ੍ਰਧਾਨ ਸੈਕਟਰੀ ਹੈ ਕਿੱਥੇ ਆ, ਕਿਹੜੇ ਥਾਣਿਆਂ ਦੇ ਵਿੱਚ ਆ।